ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਪਤਾ ਜੀ, ਆਪਾਂ ਕੱਪੜਿਆਂ ਦੀ ਵੀਡੀਓ ਪਾਉਣੇ ਹੁੰਦੇ ਹਾਂ। ਕੱਪੜਿਆਂ ਦੀ ਵੀਡੀਓ ਦੇ ਨਾਲ ਨਾਲ ਜਦੋਂ ਕਿਤੇ ਆਪਾਂ ਕੋਈ ਕੰਮ ਕਰਦੇ, ਆਪਾਂ ਉਹ ਵੀ ਪਾ ਦਿੰਦੇ ਹਾਂ। ਆਪਾਂ ਬਣਾ ਰਹੇ ਹਾਂ ਜੀ ਚੁੱਲ੍ਹੇ 'ਤੇ ਰੋਟੀ, ਠੀਕ ਹੈ ਜੀ। ਇਹ ਪਰਮਾਤਮਾ ਵੱਲੋਂ ਆਪਾਂ ਨੂੰ Sarkari job ਆ। ਮੇਰੀ ਇਹੀ ਉਮੀਦ ਆ ਪਰਮਾਤਮਾ ਅੱਗੇ ਵੀ, ਹੇ ਪਰਮਾਤਮਾ, ਜਦ ਤੱਕ ਮੇਰੇ ਵਿੱਚ ਸਾਹ ਨੇ, ਮੈਂ ਆਪਦੇ ਪਰਿਵਾਰ ਦੀ ਸੇਵਾ ਇੱਦਾਂ ਹੀ ਕਰਦੀ ਰਹਾਂ, ਠੀਕ ਹੈ ਜੀ। ਇਹ ਮੇਰੀ ਜੋਬ ਕਦੇ ਸੁੱਟੇ ਨਾ, ਜਦ ਤੱਕ ਮੇਰੇ 'ਚ ਦਮ ਆ, ਜਦ ਤੱਕ ਪਰਮਾਤਮਾ ਤੇ ਸਾਹ ਬਖਸ਼ਦੇ ਨੇ, ਆਪਦੇ ਪਰਿਵਾਰ ਦੀ, ਆਪਦੇ ਬੱਚਿਆਂ ਦੀ ਸੇਵਾ ਵਿੱਚ ਆਈਂ ਲਾਈ ਰੱਖੀ, ਤੰਦਰੁਸਤੀ ਬਖਸ਼ੀ। ਦੇਖੋ ਜੀ, ਇਹ ਬੁੜੀਆਂ ਦੀ Sarkari job ਹੁੰਦੀ ਆ। ਰੋਟੀ ਪਕਾ ਕੇ ਆਪਾਂ ਮਾਂਜਾਂਗੇ ਭਾਂਡੇ। ਸਾਡੇ ਬੀਬੀ ਕਹਿੰਦੇ ਹੁੰਦੇ ਤੇ ਕਹਿੰਦੇ ਜਦ ਤੱਕ ਚੁੱਲ੍ਹੇ 'ਚ ਰੋਟੀ ਹੋਵੇ, ਇੱਕ ਇੱਕ ਤਵੇ 'ਤੇ ਹੋਵੇ, ਇੱਕ ਹੱਥ 'ਤੇ ਹੋਵੇ, ਜਦ ਤੱਕ ਤੀਵੀਂ ਦਾ ਐਵੇਂ ਨਾ ਚੁੱਲ੍ਹਾ ਚੱਲੇ, ਉਹ ਰੋਟੀ ਬਣਾਉਣਾ ਨਹੀਂ ਕਹਿੰਦੇ, ਠੀਕ ਹੈ ਜੀ। ਅੱਗੇ ਇੱਦਾਂ ਹੀ ਕਹਿੰਦੇ ਹੁੰਦੇ ਤੇ ਵੀ ਰੋਟੀ ਦੀ ਸਪੀਡ ਇੰਨੀ ਚਾਹੀਦੀ, ਇੱਕ ਚੁੱਲ੍ਹੇ 'ਚ ਹੋਣੀ ਚਾਹੀਦੀ ਰੋਟੀ, ਇੱਕ ਤਵੇ 'ਤੇ ਹੋਣੀ ਚਾਹੀਦੀ, ਇੱਕ ਤੀਵੀਂ ਦੇ ਹੱਥ 'ਤੇ ਰੋਟੀ ਹੋਣੀ ਚਾਹੀਦੀ ਆ, ਕਿਉਂਕਿ ਪਰਿਵਾਰ ਬੜੇ ਤੇ ਵਧੀਆ ਆਪਦਾ ਖੁੱਲ੍ਹਾ ਲੰਗਰ ਬਣਦਾ ਸੀ ਜੀ, ਪਰਿਵਾਰ ਦੇ ਹਿਸਾਬ ਨਾਲ ਪ੍ਰਸਾਦੇ ਪਾਣੀ ਬਣਦਾ ਸੀ। ਉਸ ਕਰਕੇ ਤਾਂ ਕਹਿੰਦੇ ਵੀ ਸਪੀਡ ਹੋਣੀ ਚਾਹੀਦੀ। ਖੇਤਾਂ ਦੇ ਵਿੱਚ ਰੋਟੀਆਂ ਲੈ ਕੇ ਜਾਂਦੇ ਅਤੇ ਵੀ ਕਹਿ ਕੇ ਬੰਦੇ ਕੰਮ ਕਰਦੇ ਹੁੰਦੇ ਅਤੇ ਖੇਤਾਂ ਦੇ ਵਿੱਚ ਘਰ ਦੇ ਵਿੱਚ ਵੀ ਤਿੰਨ ਚਾਰ ਬੰਦੇ ਘੱਟੋ ਘੱਟ ਹੁੰਦੇ ਸੀਗੇ। ਸਹੁਰਾ ਸਾਹਿਬ ਹੋ ਗਏ, ਦਿਓਰ ਜੇਠ, ਜਵਾਕ ਆਪਦੇ ਆਪਦਾ ਘਰ ਵਾਲਾ, ਕਿੰਨੇ ਪਰਿਵਾਰ ਦਾ ਮੈਂਬਰ ਹੁੰਦੇ। ਇਹ ਗੋਲਾ ਜੀ ਦੇਖੋ, ਜਿਵੇਂ ਕਾਗਜ਼ ਕੂਗਜ਼ ਜਿਹਾ ਇਕੱਠੇ ਕਰਕੇ ਅੱਗੇ ਬੀਬੀਆਂ ਤੌਲੇ 'ਚ ਪਾ ਦਿੰਦੀਆਂ, ਉਹਨੂੰ ਭਿਉਂ ਕੇ ਰੱਖਦੇ, ਫਿਰ ਉਹਨੂੰ ਕੁੱਟਦੀਆਂ, ਕੁੱਟ ਕੱਟ ਕੇ ਫਿਰ ਉਹਦੇ ਵਿੱਚ ਗਾਜਰ ਲਾ ਕੇ ਫਿਰ ਐਵੇਂ ਗੋਲੇ ਕਰਦੇ, ਕਈ ਰੰਗ ਵੀ ਕਰ ਲੈਂਦੇ। ਤੇ ਇਹ ਸਾਡੇ ਮਾਸੀ ਜੀਆਂ ਨੇ ਦਿੱਤੇ ਤੇ ਜੀ ਗੋ ਦੋ ਗੋਲੇ, ਪਰਮਵੀਰ ਦੇ ਡੈਡੀ ਦੀ ਮਾਸੀ ਜੀ ਨੇ, ਠੀਕ ਹੈ ਜੀ, ਚੌਧਰੀ ਮਾਜਰੇ ਵਾਲਿਆਂ ਨੇ। ਪਰਮਾਤਮਾ ਹਮੇਸ਼ਾ ਇੱਦਾਂ ਹੀ ਚੁੱਲ੍ਹਾ ਚੱਲਦਾ ਰਹੇ ਘਰ ਘਰ, ਪਰਮਾਤਮਾ ਦੁਨੀਆ ਦੇ ਦੁਨੀਆ ਭਰ ਦੇ ਵਿੱਚ ਇੱਦਾਂ ਹੀ ਹਰ ਇੱਕ ਘਰ ਦੇ ਵਿੱਚ ਚੁੱਲ੍ਹਾ ਚੱਲੇ ਜੀ। ਬੱਚੇ ਖਾਂਦੇ ਰਹਿਣ, ਮਾਵਾਂ ਪਕਾਉਂਦੀਆਂ ਰਹਿਣ, ਪਰਿਵਾਰ ਵੱਧਦਾ ਫੁੱਲਦਾ ਰਹੇ, ਭਾਂਡੇ ਵੀ ਜਵਾਕ ਕਰਦੇ ਰਹਿਣ, ਅਸੀਂ ਮਾਂਜਦੇ ਰਹੀਏ, ਰੋਟੀਆਂ ਖਾਂਦੇ ਰਹਿਣ, ਅਸੀਂ ਪਕਾਉਂਦੇ ਰਹੀਏ, ਠੀਕ ਹੈ ਜੀ। ਪਰਮਾਤਮਾ ਅੱਗੇ ਹੀ ਅਰਦਾਸ ਆ, ਹੇ ਪਰਮਾਤਮਾ, ਇਸ ਚੁੱਲ੍ਹਿਆਂ ਦੇ ਵਿੱਚ ਬਰਕਤ ਪਾਈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੀ ਇਸ ਚੁੱਲ੍ਹਿਆਂ ਨੂੰ, ਪਰਿਵਾਰ ਵਧੇ ਫੁੱਲੇ, ਤਾਂ ਕਿ ਅਸੀਂ ਰੋਟੀ ਪਕਾਉਂਦੇ ਥੱਕੀਏ ਨਾ, ਬੱਚੇ ਖਾਂਦੇ ਨਾ ਥੱਕਣ। ਵਾਹਿਗੁਰੂ ਜੀ, ਘਰ ਘਰ ਇੱਦਾਂ ਹੀ ਚੁੱਲ੍ਹੇ ਚੱਲਦੇ ਰਹਿਣ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਠੀਕ ਹੈ ਜੀ। ਪੂਰੀ ਵੀਡੀਓ ਦੇਖਿਆ ਕਰੋ।